ਠੀਕ ਹੈ ਜੀ, ਕਿਵੇਂ ਜਿਹੜੇ ਟਰਾਲੇ ਬਾਈ ਜੀ ਭਰ ਭਰ ਕੇ ਇੱਕ ਠੇਕੇਦਾਰ ਨੇ ਟਰਾਲਾ ਰਵਾਨਾ ਕਰਤਾ ਹੈ ਜੀ, ਸਤਨਾਮ ਸਿੰਘ ਠੇਕੇਦਾਰ ਨੇ। ਬਾਕੀ ਦੂਸਰਾ ਟਰਾਲਾ ਵੀ ਇੱਧਰ ਭਰਿਆ ਖਲੋਤਾ ਹੈ ਜੀ, ਹਨਾ। ਇਹ ਵੀ ਥੋੜੇ ਚਿਰ ਤੱਕ ਗਊਸ਼ਾਲਾ ਪਹੁੰਚ ਜਾਣਾ ਹੈ ਜੀ। ਤੇ ਇੱਧਰ ਬਾਈ ਜੀ ਬਿਜਾਈ ਕਰਨ ਲੱਗਿਆ ਜੀ ਹੈਪੀ ਸੀਡਰ ਦੇ ਨਾਲ।
ਟਰਾਲਾ ਲਿਜਾਣ ਵਾਸਤੇ ਦੂਜਾ ਟਰੈਕਟਰ ਆਪਣਾ ਆ ਰਿਹਾ, ਉਹ ਗੇੜਾ ਲਾ ਕੇ ਆਊਗਾ।
ਠੇਕੇਦਾਰ ਸਾਹਿਬ ਜੀ, ਬੜੇ ਲੰਮੇ ਸਮੇਂ ਤੋਂ ਤੁਹਾਡਾ ਤਜਰਬਾ ਰਿਹਾ ਹੈ ਜੀ, ਤੁਸੀਂ ਬੜੇ ਅਲੱਗ-ਅਲੱਗ ਤਰੀਕੇ ਦੇ ਨਾਲ ਬਿਜਾਈ ਕਰਦੇ ਰਹੇ ਜੇ ਜੀ। ਕਈ ਵਾਰ ਤੁਸੀਂ ਜਿਹੜਾ ਛੱਟਾ ਪਹਿਲੋਂ ਵੀ ਜਿਹੜੀਆਂ ਜ਼ਮੀਨਾਂ ਆਪਾਂ ਝੋਨਾ ਵੱਢਦੇ ਹੁੰਦੇ ਸਾਂ, ਛੱਟਾ ਦੇ ਕੇ ਤੇ ਉੱਤੇ ਆਪਾਂ ਤੁਸੀਂ ਝੋਨਾ ਵੱਢ ਦਿੰਦੇ ਸੀ ਜੀ।
ਹਾਂ, ਉਹ ਉਹ ਕੀਤਾ ਪਿਛਲੇ ਸਾਲ ਤਜਰਬਾ, ਐਤਕੀ ਵੀ ਕਰਾਂਗੇ। ਪਿਛਲੇ ਸਾਲ ਦੋ ਕਿੱਲਿਆਂ 'ਚ ਕੀਤਾ ਸੀ, ਐਤਕੀ ਪੰਜ ਕਿੱਲੇ ਕਰਾਂਗੇ। ਉਹ ਉਹ ਵੀ ਫਾਰਮੂਲਾ ਠੀਕ ਆ, ਮਤਲਬ ਉਹ ਬਹੁਤ ਵਧੀਆ ਕਣਕ ਝੜੀ ਸੀ।
ਵਾਹ ਜੀ,
ਤਕਰੀਬਨ ਮੈਂ ਤੀਹ ਪੈਂਤੀ ਏਕੜ ਦੀ ਬਿਜਾਈ ਕਰਦਾ, ਜਿਹੜਾ ਮੈਂ ਵੱਖ-ਵੱਖ ਤਰ੍ਹਾਂ ਦੇ ਕੋਈ ਜ਼ੀਰੋ ਡਰਿਲ ਨਾਲ ਵੀ ਕਰੀਦੀ ਆ, ਕੋਈ ਸੁਪਰ ਸੀਡਰ ਨਾਲ ਕਰੀਦੀ ਆ, ਕੋਈ ਹੈਪੀ ਸੀਡਰ ਨਾਲ ਕਰੀਦੀ ਆ, ਉਹ ਵੀ ਤਜਰਬਾ ਕਰੀਦਾ, ਸਾਰੇ ਕਰਦੇ ਰਹੀਦਾ। ਪਰ ਪਿਛਲੀ ਵਾਰ ਸਭ ਤੋਂ ਤਜਰਬਾ ਉਹ ਕਾਮਯਾਬ ਹੋਇਆ ਸੀ, ਪਰ ਫਿਰ ਵੀ ਰਲ ਮਿਲ ਕੇ ਜਿਹੜਾ ਸਾਰੀ ਤਰ੍ਹਾਂ ਦਾ ਆਪਾਂ ਕਰ ਰਹੇ, ਉਹ ਤਾਂ ਬਹੁਤਾ ਸੌਖਾ ਤਰੀਕਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇਹ ਵੀ ਸੌਖਾ ਵਾ, ਗੱਠਾਂ ਵੱਜ ਗਈਆਂ ਤੇ ਟਰੈਕਟਰ ਨੇ ਬੜੇ ਰਮਾਨ ਨਾਲ ਜਿਹੜੀ ਆ ਮੇਰੇ ਹਿਸਾਬ ਨਾਲ ਦੋ ਕੁ ਲੀਟਰ ਕਿੱਲੇ ਤੇਲ ਖਾਣਾ ਤੇ ਕੀਰ ਦੇਣੀ ਆ, ਕੋਈ ਦਿੱਕਤ ਨਹੀਂ।
ਵਾਹ ਜੀ ਵਾਹ, ਦੋ ਲੀਟਰ ਤੇਲ ਦੇ ਨਾਲ ਜੀ ਵੇਖੋ ਜੀ, ਤੇ ਬਹੁਤ ਬਿਲਕੁਲ ਜੀ ਬਿਲਕੁਲ, ਬੜੇ ਵਧੀਆ ਤਰੀਕੇ ਦੇ ਨਾਲ।
ਹਾਂ ਹਾਂ, ਇਹ ਤੇ ਇਹ ਤੇ ਜ਼ੋਰ ਨਹੀਂ ਨਾ ਲੱਗਣਾ ਥੱਲੇ ਤੇ ਇਹਦੇ ਜ਼ੀਰੋ ਡਰਿਲ ਵਾਲਾ ਹਿਸਾਬ ਹੀ ਆ, ਉਹ ਸਿਰਫ ਪਰਾਲੀ ਅੜਨ ਤੋਂ ਹੀ ਉਹ ਕਿੰਗਰਿਆਂ ਨੇ ਡਾਉਣਾ, ਹੋਰ ਇਹ ਤੇ ਹੁਣ ਘਾਹ ਫੂਸ ਤੇ ਨਹੀਂ ਜ਼ੋਰ ਤਾਂ ਲੱਗਣਾ ਨਹੀਂ ਗਾ।
ਹਾਂ ਬਿਲਕੁਲ। ਖੇਤੀਬਾੜੀ ਅਫਸਰ ਭੁਪਿੰਦਰ ਸਿੰਘ ਜੀ ਬਹੁਤ ਵਧੀਆ ਇਨਸਾਨ ਵੀ ਤੇ ਬੰਦੇ ਵੀ, ਉਹ ਵੀ ਪਹੁੰਚ ਰਹੇ ਉਹਨਾਂ ਦਾ।
ਉਹਨਾਂ ਦਾ ਬਹੁਤ ਵੱਡਾ ਉਪਰਾਲਾ ਵਾ। ਇਸ ਵਾਰ ਤਾਂ ਉਹਨਾਂ ਦੀ ਅਜੇ ਕੋਈ ਵਿਜ਼ਿਟ ਨਹੀਂ ਹੋਈ, ਨਹੀਂ ਤੇ ਉਹ ਸਾਡੇ ਕੋਲੇ ਲਗਭਗ ਦੂਜੇ ਤੀਜੇ ਦਿਨ ਆ ਜਾਂਦੇ ਹੁੰਦੇ ਆ। ਉਹ ਕਿਤੇ ਜ਼ਿਆਦਾ ਐਤਕੀ ਕੰਮ ਕਾਰ ਕਰਕੇ ਬਿਜੀ ਲੱਗਦੇ ਆ। ਤੇ ਸਾਡਾ ਜਿਹੜਾ ਇਲਾਕਾ ਏ, ਇਹ ਸਭ ਸਭਰਾ, ਕੋਟ ਬੁੱਢਾ, ਇਹ ਠਾੜ ਦਾ ਇਲਾਕਾ, ਇਹ ਇਲਾਕੇ 'ਚ ਬਹੁਤ ਸਾਰੇ ਕਿਸਾਨ ਆ ਜਿਹੜੇ ਇਸ ਤਰ੍ਹਾਂ ਬਿਜਾਈ ਕਰਦੇ ਆ। ਅਸੀਂ ਤੇ ਲੋਕਾਂ ਨਾਲੋਂ ਬਹੁਤ ਚਿਰ ਬਾਅਦ 'ਚ ਲੱਗੇ ਆ। ਕਾਫੀ ਜਿਹੜੇ ਹੈਗੇ ਆ ਜਿਹੜੇ ਕੋਈ ਦਸ ਦਸ ਸਾਲ ਤੋਂ ਪੱਕੇ ਲੱਗੇ, ਮੈਨੂੰ ਵੀ ਸੱਤ ਅੱਠ ਸਾਲ ਹੋ ਗਏ ਆ। ਪਰ ਜਿਸ ਤਰ੍ਹਾਂ ਸਾਡੇ ਡਾਕਟਰ ਰਜਿੰਦਰ ਸਿੰਘ ਦੇ ਬ੍ਰਦਰ ਆ ਜਗੀਰ ਸਿੰਘ ਹੋਣੀ, ਉਹ ਕਈ ਤਰ੍ਹਾਂ ਦੇ ਤਜਰਬੇ ਕਰਦੇ ਆ, ਜਿਹਦੇ ਨਾਲ ਵੇਖੋ ਜਿਹੜੇ ਬੰਦੇ ਕੋਲ ਸਮਾਂ ਹੈਗਾ ਜਾਂ ਸਾਧਨ ਹੈਗੇ ਉਹਨੂੰ ਕਰਨਾ ਚਾਹੀਦਾ, ਜਿਹਦੇ ਕੋਲ ਨਹੀਂ ਹੈਗਾ ਉਹ ਤਾਂ ਕਿ ਕੋਈ ਅੱਗ ਫੱਕੇ ਹੀ ਤੇ, ਪਰ ਜਿਹੜਾ ਜਿਹਦੇ ਕੋਲ ਸਾਰੇ ਪ੍ਰਬੰਧ ਹੈਗੇ ਉਹ ਉਹਨੂੰ ਜਿਹੜਾ ਵਾ ਉਹਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ।
ਤੇ ਇਸ ਤਰ੍ਹਾਂ ਬਿਜਾਈ ਕਰਨਾ, ਜਿਹੜੇ ਅੱਗੇ ਅੱਗ ਲਾ ਦਿੰਦੇ ਆ ਜੀ, ਜਿਹੜੇ ਕਈ ਜਾਂਦੇ ਨੇ ਮਿੱਤਰ ਕੀੜੇ ਵੀ ਆਪਣੇ ਇਹਨਾਂ 'ਚ ਹੁੰਦੇ ਆ ਜੀ, ਤੇ ਉਹ ਹੋਰ ਕਈ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਸੱਜਣ ਮਿੱਤਰਾਂ ਨੂੰ, ਮੰਨ ਕੇ ਚੱਲੋ ਵੀ ਕਈ ਅੱਗ ਲਾ ਦਿੰਦੇ ਆ, ਜਿਹੜਾ ਵਾਤਾਵਰਨ ਵੀ ਗੰਦਾ ਵੇਖੋ।
ਉਹ ਜਿਹਦੇ ਕੋਲੇ ਕੋਈ ਸਾਧਨ ਨਹੀਂ ਨਾ ਜੀ ਹੈਗਾ, ਉਹ ਤੇ ਮਾਤੜ ਕੋਈ ਇਦਾਂ ਦਾ ਰਿਸਕ ਲਵੇ ਜਿਹਦੇ ਕੋਲੇ।
ਹਾਂਜੀ,
ਸਾਡੇ ਤਾਂ ਕੋਲ ਤੇ ਛੋਟੇ ਟਰੈਕਟਰ ਆ, ਆਪਣੇ ਪਿੰਡ ਦੇ ਬਹੁਤ ਵੱਡੇ ਵੱਡੇ ਲੋਕਾਂ ਕੋਲ ਫੋਰ ਬਾਈ ਫੋਰ ਟਰੈਕਟਰ, ਬੇਹੱਦ ਟਰੈਕਟਰ ਆ। ਤੇ ਕਾਫੀ ਲੋਕ ਜਿਹੜੇ ਆ, ਮਤਲਬ ਆਪਣਾ ਜਿਹੜਾ ਪਿੰਡ ਆ ਦਸ ਪਰਸੈਂਟ ਤੋਂ ਵੀ ਘੱਟ ਅੱਗ ਲਾਉਂਦਾ ਵਾ, ਬਾਕੀ ਸਾਰੇ ਜਿਹੜੀ ਉਸ ਤਰ੍ਹਾਂ ਬਿਜਾਈ ਕਰਦੇ ਆ। ਬਹੁਤ ਸਾਰਾ ਰਕਬਾ ਇੱਥੇ।
ਅੱਗੇ ਨੂੰ ਫਰਕ ਪੈ ਗਿਆ ਹਨਾ।
ਨਹੀਂ, ਆਪਣੇ ਪਿੰਡ ਦੇ ਵਿੱਚ ਰਿਕਾਰਡ ਹੈ ਇਹ ਗੱਲ ਦਾ ਕਿ ਬਹੁਤ, ਤੁਸੀਂ ਵੇਖ ਲਓ ਹੁਣ ਲਾਗੇ ਲਾਗੇ ਜਿੰਨੇ ਆ ਸਾਰੇ, ਕਿਸੇ ਨੇ ਗੱਠਾਂ ਬਣਾਉਣੀਆਂ, ਕਿਸੇ ਨੇ ਸੁਪਰ ਸੀਡਰ ਨਾਲ ਕੇਰਨੀ, ਕਿਸੇ ਨੇ ਹੈਪੀ ਸੀਡਰ ਨਾਲ ਕੇਰਨੀ, ਇੱਥੇ ਲਾਗੇ ਲਾਗੇ ਤੈਨੂੰ ਅੱਗ ਲਾਉਣ ਵਾਲਾ ਕੋਈ ਨਹੀਂ ਦੇ।
ਬਿਲਕੁਲ ਜੀ ਬਿਲਕੁਲ। ਆ ਦੇਖੋ ਦੂਰ ਤੱਕ ਆ ਜਿਹੜੇ ਸਾਰੇ ਗੱਠਾਂ ਗੁੱਠੇ ਬੰਨ ਕੇ ਜਿਹੜੀਆਂ ਇਹ ਜਾਣੀਆਂ ਹੈ ਜੀ। ਤੇ ਬਹੁ
ਤੇ ਜਦੋਂ ਪਿਛਲੇ ਸਾਲ ਕਣਕ ਨੂੰ ਸੋਕਾ ਪਿਆ ਨਾ ਜੀ, ਅੱਜ ਤੋਂ ਦੋ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ, ਇੱਕੀ ਦੇ ਵਿੱਚ ਸਰਦਾਰ ਸਵਰਨ ਸਿੰਘ ਭਾਣੇਕੇ, ਉਹਨਾਂ ਨੇ ਹੈਪੀ ਸੀਡਰ ਨਾਲ ਕਣਕ ਬੀਜੀ ਸੀ ਤੇ ਉਹਨਾਂ ਦੀ ਸਭ ਤੋਂ ਜ਼ਿਆਦਾ ਕਣਕ ਨਿਕਲੀ।
ਹਾਂਜੀ ਹਾਂਜੀ ਵਾਹ ਜੀ ਵਾਹ,
ਹਾਂਜੀ, ਉਹ ਵੀ ਕ- ਬੜੇ ਚਿਰ ਤੋਂ ਅੱਗ ਨਹੀਂ ਲਾਉਂਦੇ ਤੇ ਕਾਫੀ ਸੱਜਣ ਉਹਨਾਂ ਬਾਗ ਵੀ ਲਾਇਆ। ਤੇ ਲੋਕ ਹੁਣ ਜਿਹੜਾ ਵਾ ਉਹ ਪਾਣੀ ਨੂੰ, ਵਾਤਾਵਰਨ ਨੂੰ ਧਿਆਨ ਵਿੱਚ ਰੱਖ ਕੇ ਬਹੁਤ ਤਰੀਕੇ ਨਾਲ ਜਿਹੜੇ ਲੋਕ ਚੱਲ ਰਹੇ ਆ। ਤੇ ਮੇਰਾ ਖਿਆਲ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਵਾ ਵੀ ਸਾਨੂੰ ਸਾਫ਼ ਚਾਹੀਦੀ ਆ, ਪਾਣੀ ਵੀ ਸਾਫ਼ ਚਾਹੀਦਾ, ਧਰਤੀ ਸਾਡੀ ਮਾਤਾ ਵਾ। ਇਸ ਕਰਕੇ ਸਾਰਾ ਕੁਛ ਹੀ ਧਿਆਨ 'ਚ ਰੱਖਣਾ ਚਾਹੀਦਾ। ਮਤਲਬ ਕੁਝ ਕਈ ਗੱਲਾਂ ਲੋਕਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ, ਪਰ ਮੈਨੂੰ ਲੱਗਦਾ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸੰਦਾਂ ਆਉਣ ਵਾਲੇ ਸਮੇਂ 'ਚ ਸੁਧਾਰ ਆਇਆ।
ਵਾਹ ਜੀ, ਬਹੁਤ ਵਧੀਆ ਗੱਲ ਹੈ ਜੀ। ਤੇ ਹੁਣ ਕਿੰਨੇ ਕਿਲੋ ਜਿਹੜਾ ਬੀ ਕੇਰ ਰਹੇ ਆ ਜੀ?
ਇਹ ਜੀ ਚਾ ਪੈਂਤੀ ਤੋਂ ਅਠੱਤੀ ਕਿਲੋ ਕਿੱਲੇ ਦਾ ਬੀਜ ਕਰਾਂਗੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਉਹਨੇ ਬੱਧਾ ਵਾ। ਅਸਲ ਦੇ ਵਿੱਚ ਨਾ ਜੀ, ਮੈਂ ਉਹਨੇ ਇਹਨੂੰ ਕੀ ਕੀਤਾ ਕਿ ਬਾਈ ਕਿਲੋ ਤੇ ਬੱਧਾ,
ਅੱਛਾ ਜੀ,
ਇਹ ਬਾਈ ਕਿਲੋ ਖਾਦ ਤੇ ਅਠਾਰਾਂ ਤੋਂ ਉੱਨੀ ਕਿਲੋ ਬੀਜ। ਇਹ ਦੋਹਰਾ ਘੇਰਨਾ ਆਪਾਂ।
ਅੱਛਾ ਜੀ,
ਹਾਂ, ਇਹ ਵੀ ਤਜਰਬਾ ਕਰਕੇ ਆਪਾਂ ਵੇਖਣਾ ਵੀ ਦੋਹਰੇ ਨਾਲ ਦੋਹਰੇ ਨਾਲ ਕੀ ਵਾਧਾ ਨਿਕਲਦਾ ਕਿ ਬੀਜ ਥੋੜਾ ਕਰਕੇ ਦੋ ਦੋਹਰਾ ਘੇਰਨਾ।
ਵਾਹ ਯਾ ਗੱਲ ਵਾਕਈ।
ਉਹਨੇ ਰਮਨ ਸਾਡਾ ਵੀਰ ਆ, ਉਹਨੇ ਕੇਰਿਆ, ਉਹਨੇ ਜਿੱਥੇ ਇਹਨੂੰ ਬੱਧਾ ਆਪਾਂ ਉੱਥੇ ਹੀ ਕੇਰਨਾ।
ਵਾਹ ਜੀ ਵਾਹ, ਉੱਨੀ ਤੇ ਉੱਨੀ ਅਠੱਤੀ।
ਹਾਂਜੀ, ਅਠੱਤੀ ਕਿਲੋ ਦੇ ਬੱਧਾ ਉਹਨੇ।
ਵਾਹ ਜੀ ਵਾਹ, ਡਬਲ ਕਰਾ ਕੇਰਨਾ ਬਾਈ ਜੀ।
ਆ ਤੈਨੂੰ ਆਪਾਂ ਚਲਾ ਕੇ ਹੁਣੇ ਵਿਖਾ ਦਿੰਦੇ ਆ ਬਸ।
ਠੀਕ ਹੈ ਜੀ, ਤੇ ਕਰਾ ਮਾਰੋ ਗੇੜਾ, ਪਤਾ ਲੱਗੇ ਕਰਾ। ਸ਼ੁਰੂ ਕਰ ਦੇਣ ਲੱਗੇ ਆ ਜੀ ਠੇਕੇਦਾਰ ਸਤਨਾਮ ਸਿੰਘ ਵੱਡੇ ਸਭਰਾਵਾਂ ਵਾਲੇ ਜੀ। ਤੇ ਹਰ ਇੱਕ ਕਿਸਾਨ ਵੀਰ ਨੂੰ ਬੇਨਤੀ ਆ ਬਾਈ ਜੀ, ਜਿੰਦੇ ਕੋ ਵੱਡੇ ਟਰੈਕਟਰ ਆ ਬਾਈ ਜੀ, ਉਹਦਾ ਜ਼ਰੂਰ ਉਪਰਾਲਾ ਕਰਿਆ ਕਰੋ। ਜੇ ਕਿਸੇ ਗਰੀਬ ਕੋ ਕੋਈ ਟਰੈਕਟਰ ਨਹੀਂ ਵੀ ਹੁੰਦਾ ਨਾ ਬਾਈ ਜੀ, ਪਹਿਲੀ ਗੱਲ ਤਾਂ ਤੇਲ ਪਾਣੀ ਹਿਸਾਬ ਹਿਸਾਬ ਨਾਲ ਖਰਚਾ ਪਾਣੀ ਬਾਈ ਜੀ ਉਹਨਾਂ ਕੋਲ ਲੈ ਲਿਆ ਕਰੋ, ਕਿਉਂਕਿ ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ ਵੀ ਕਈਆਂ ਦੀ ਮਜਬੂਰੀ ਬਣ ਜਾਂਦੀ ਆ। ਟਰੈਕਟਰ ਛੋਟੇ ਹੁੰਦੇ ਆ ਜੀ, ਤੇ ਸ਼ੁਰੂ ਕਰ ਦਿੱਤਾ ਜੀ ਬਿਜਾਈ ਕਰਾ ਚੱਲਣਾ ਟਰੈਕਟਰ ਲੱਗਾ ਕਰਾਂ ਕਰਾਂ ਬਾਈ ਜੀ, ਧੂੜਾਂ ਪੱਟੀ ਜਾਂਦੇ ਆ। ਬਹੁਤ ਕਰਾਂ ਸੋਹਣੀ ਕਰਾਈ ਕਰ ਰਿਹਾ। ਵੇਖੋ ਕਿੱਡਾ ਜਿਹੜਾ ਡੂੰਘਾ ਸਿਆੜ ਆ ਵੀ ਦਾਣਾ ਵੀ ਪਤਾ ਵਿੱਚ ਦੱਬਿਆ ਜਾਂਦਾ ਬਿਲਕੁਲ, ਬੀ ਖਾਦ ਬਹੁਤ ਡੂੰਘਾ ਦਾਣਾ ਚਲਾ ਜਾਂਦਾ ਹੈ ਜੀ। ਤੇਰਾ ਮਾੜੇ ਟਰੈਕਟਰ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਬਾਈ ਜੀ। ਟਰੈਕਟਰ ਬਾਈ ਜੀ ਇਹਨੂੰ ਵੱਡੇ ਵੱਡੇ ਜਿਵੇਂ ਖਿੱਚਦੇ ਆ ਬਾਈ ਜੀ। ਵੇਖੋ ਕਰਾਂ ਠੇਕੇਦਾਰ ਸਾਹਿਬ ਐਤਕੀ ਡਬਲ ਉੱਨੀ ਤੇ ਉੱਨੀ ਅਠੱਤੀ ਜੀ, ਦੋਨਾਂ ਸਾਈਡਾਂ ਨੂੰ ਕਣਕ ਕੇਰੀ ਜਾਊਗੀ ਜੀ। ਇਹ ਵੀ ਨਵਾਂ ਤਜਰਬਾ ਐਤਕੀ ਵੀਰਾਂ ਦਾ ਕਰਕੇ ਦੇਖਣਾ ਹੈ ਜੀ, ਚਾਹੀਦਾ ਵੀ ਆ ਜੀ। ਆਹ ਦੇਖੋ, ਨਾਲੇ ਜਿਹੜੇ ਮਿੱਤਰ ਕੀੜੇ ਆ ਜੀ ਬਾਈ ਜੀ, ਉਹ ਬਚ ਜਾਂਦੇ ਆ, ਤੇ ਨਾਲੇ ਜਿਹੜਾ ਅੱਜ ਸਹਿਯੋਗ ਦੇ ਰਹੇ ਆ ਗੁਰਦਾਸ ਸਿੰਘ ਜੀ ਸਭਰਾ। ਵੇਖੋ, ਮਗਰ ਪੂਰੀ ਤਰ੍ਹਾਂ ਸਿਆੜ ਚੈੱਕ ਕੀਤੇ ਜਾ ਰਹੇ ਆ ਵੀ ਬਿਲਕੁਲ ਕਰਾਈ ਸਹੀ ਹੋ ਰਹੀ ਹੈ ਜੀ। ਇਹ ਹੁੰਦਾ ਤਜਰਬਾ ਸਿਆਣੇ ਬੰਦੇ ਦਾ ਬਾਈ ਜੀ। ਇਹ ਥੋੜੀ ਡਰਿੱਲ ਚਲਾਤੀ ਤੇ ਵੇਖਣਾ ਬਾਈ ਬੀ ਐ ਵਧੀਆ ਡਿੱਗ ਰਿਹਾ ਵੀ।
ਥੋੜਾ ਡੂੰਘਾ ਨਹੀਂ ਗਾ?
ਨਹੀਂ ਡੂੰਘਾ, ਫੇਰ ਪਤਾ ਗੱਲ ਕੀ ਹੈ, ਕਣਕ ਡਿੱਗਦੀ ਨਹੀਂ ਗੀ।
ਠੀਕ ਹੈ।
ਹਾਂ, ਕਣਕ ਕਿਉਂਕਿ ਜਿੰਨਾ ਡੂੰਘਾ ਹੋਊਗਾ ਉਨਾ ਹੀ ਬੀ ਚਲੋ ਉੱਗਦੀ ਤਾਂ ਥੋੜੀ ਲੇਟ ਆ, ਬਾਕੀ ਡਿੱਗਣ ਦਾ ਖਤਰਾ ਘੱਟ ਰਹਿੰਦਾ ਹੈ ਜੀ। ਬਾਕੀ ਪਿਛਲੀ ਵਾਰ ਬਾਈ ਨੇ ਉਸ ਤਰ੍ਹਾਂ ਹੀ ਕਰਾਈ ਕੀਤੀ ਸੀ, ਖੜੇ ਝੋਨੇ ਦੇ ਵਿੱਚ ਜਿਹੜਾ ਕਣਕ ਦਾ ਛੱਟਾ ਦਿੱਤਾ ਸੀ ਠੇਕੇਦਾਰ ਸਾਹਿਬ ਨੇ, ਤੇ ਸੋਹਣਾ ਝਾੜ ਨਿਕਲਿਆ ਸੀ, ਉਹ ਵੀ ਤਜਰਬਾ। ਤੇ ਇਹ ਟਰਾਲਾ ਜਿਹੜਾ ਗਊਸ਼ਾਲਾ ਭਰ ਕੇ ਥੋੜੇ ਸਮੇਂ ਤੱਕ ਇਹ ਰਵਾਨਾ ਹੋ ਜਾਊਗਾ ਜੀ। ਤੇ ਕਰੋ ਵੀਡੀਓ ਸ਼ੇਅਰ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।